ਜੇਕਰ ਤੁਸੀਂ ਵੀ 40 ਸਾਲ ਦੀ ਉਮਰ ਤੋਂ ਬਾਅਦ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਅਪਣਾਓ ਇਹ tips, ਜਿਸ ਨਾਲ ਤੁਹਾਨੂੰ ਕਾਫੀ ਫਾਇਦਾ ਮਹਿਸੂਸ ਹੋਵੇਗਾ। ਅੱਜ ਦੇ ਸਮੇਂ ਦੇ ਵਿੱਚ ਸਰੀਰ ਨੂੰ ਤੰਦਰੁਸਤ ਅਤੇ ਸਿਹਤਮੰਦ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ ਆ। ਜੇਕਰ ਅਸੀਂ ਆਪਦੇ ਸਿਹਤ ਵੱਲ, ਸਰੀਰ ਵੱਲ ਧਿਆਨ ਨਹੀਂ ਦੇਵਾਂਗੇ ਤਾਂ ਇਸ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਹੈਗੀਆਂ। ਉਮਰ ਵਧਣ ਦੇ ਨਾਲ ਨਾਲ ਸਰੀਰ ਵਿੱਚ ਥੋੜ੍ਹੀ ਬਹੁਤੀ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਲੇਕਿਨ ਅਗਰ ਅਸੀਂ ਆਪਣੇ ਸਰੀਰ ਦੇ ਨਾਲ ਦੇ ਨਾਲ ਕੁਝ ਖਾਣ ਪੀਣ, ਕੁਝ ਕਸਰਤ ਜਾਂ ਕੁਝ ਹੋਰ ਘਰੇਲੂ tips ਕਰਦੇ ਰਹੀਏ ਤੇ ਸਾਡਾ ਸਰੀਰ ਘੱਟ ਬਿਮਾਰ ਹੋਏਗਾ। ਅਸੀਂ ਆਪਦੇ ਸਰੀਰ ਦਾ ਖਿਆਲ ਰੱਖਾਂਗੇ ਤਾਂ ਲੰਬਾ ਜੀਵਨ ਜਿਹੜਾ ਹੈਗਾ ਤੰਦਰੁਸਤ ਜੀ ਪਾਵਾਂਗੇ। ਥੋੜ੍ਹੇ ਬਹੁਤੇ ਬਦਲਾਵ ਆਪਣੇ ਜੀਵਨ ਦੇ ਵਿੱਚ ਕਰਨੇ ਪੈਂਦੇ ਹੈਗੇ, ਲੇਕਿਨ 40 ਸਾਲ ਦੀ ਉਮਰ ਤੋਂ ਬਾਅਦ ਜਦੋਂ ਸਮਾਂ ਗੁਜ਼ਰਨਾ ਸ਼ੁਰੂ ਹੁੰਦਾ ਹੈ ਤਾਂ ਕੋਈ ਨਾ ਕੋਈ ਮੁਸੀਬਤ ਤਾਂ ਨਿੱਕੀ ਮੋਟੀ ਹੋਣੀ ਲਾਜ਼ਮੀ ਹੁੰਦੀ ਹੈ, ਲੇਕਿਨ ਅਪਣਾਓ ਇੱਕ ਘਰੇਲੂ tips ਤਾਂ ਕਿ ਤੁਸੀਂ ਲੰਬੇ ਸਮੇਂ ਤੱਕ ਰਹੋ ਤੰਦਰੁਸਤ। ਸਭ ਤੋਂ ਪਹਿਲਾਂ ਆਪਣੇ ਭਾਰ ਨੂੰ ਹੈਗਾ ਕੰਟਰੋਲ ਕਰਨਾ ਚਾਹੀਦਾ ਹੈਗਾ। ਬਾਹਰ ਦੀਆਂ ਚੀਜ਼ਾਂ, ਜੰਕ ਫੂਡ ਵਗੈਰਾ, ਚਿਕਨ ਜਾਂ ਕਿਸੇ ਪ੍ਰਕਾਰ ਦਾ ਨਸ਼ਾ ਜਿਹੜਾ ਹੈਗਾ ਆ, ਉਹ ਬੰਦ ਕਰ ਦੇਣਾ ਚਾਹੀਦਾ ਤਾਂ ਕਿ ਤੁਹਾਡਾ ਭਾਰ, ਤੁਹਾਡਾ weight ਜਿਹੜਾ ਹੈਗਾ ਆ, ਉਹ ਨਾਰਮਲ ਰਹੇ ਕਿ ਤਾਂ ਕਿ ਤੁਸੀਂ ਬਿਮਾਰੀਆਂ ਤੋਂ ਬਚੇ ਰਹਿ ਸਕੋ। ਖਾਣ ਪੀਣ ਦੇ ਵਿੱਚ ਥੋੜ੍ਹਾ ਬਹੁਤਾ ਖਿਆਲ ਰੱਖਣਾ ਪੈਂਦਾ ਹੈਗਾ ਆ। ਫਲ ਸਬਜ਼ੀਆਂ ਜ਼ਰੂਰ ਖਾਣੀ ਚਾਹੀਦੀ ਹੈਗੀਆਂ। ਸਬੂਤ ਅਨਾਜ ਜਿਹੜੇ ਹੈਗੇ, ਜਿਹੜੇ ਪੁਰਾਣੇ ਅਨਾਜ ਹੈਗੇ ਸੀ, ਜਿਸ ਤਰ੍ਹਾਂ ਕੁਟਕੀ ਵਗੈਰਾ ਹੈਗੇ ਸੀ, ਉਹਨਾਂ ਅਨਾਜਾਂ ਨੂੰ ਖਾਣਾ ਚਾਹੀਦਾ ਹੈਗਾ ਜਿਹੜੇ ਕਿ ਪੁਰਾਣੇ ਸਮੇਂ 'ਚ ਵਰਤੇ ਜਾਂਦੇ ਸੀ। ਉਹਨਾਂ ਵੀ ਸਰੀਰ ਕਾਫੀ ਤੰਦਰੁਸਤ ਰਹਿੰਦਾ ਹੈ ਤੇ ਕੋਸ਼ਿਕਾਵਾਂ ਜਿਹੜੀਆਂ ਹੈਗੀਆਂ ਉਹ ਮਜ਼ਬੂਤ ਬਣੀਆਂ ਰਹਿੰਦੀਆਂ, ਕਿਉਂਕਿ ਉਹਨਾਂ ਦੇ ਵਿੱਚ ਪ੍ਰੋਟੀਨ ਹੁੰਦਾ ਸੀ। ਇਸ ਨਾਲ ਉਹਨਾਂ ਨੂੰ ਜ਼ਿਆਦਾ ਸੇਵਨ ਕਰਨਾ ਚਾਹੀਦਾ ਹੈਗਾ ਆ। ਲੂਣ ਅਤੇ ਮਿੱਠੇ ਤੋਂ ਥੋੜ੍ਹਾ ਬਹੁਤਾ ਪਰਹੇਜ਼ ਕਰਨਾ ਚਾਹੀਦਾ ਹੈਗਾ ਤਾਂ ਕਿ ਤੁਹਾਡਾ weight ਨਾ ਵਧੇ, ਮੋਟਾਪਾ ਨਾ ਆਵੇ, ਸਰੀਰ ਦੇ ਵਿੱਚ ਜਿਹੜਾ ਹੈਗਾ ਦਿਲ ਦੀ ਬਿਮਾਰੀਆਂ ਨਾ ਵਧੇ ਜਾਂ ਫਿਰ ਕਿਡਨੀ ਸਟੋਨ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾ ਆਵੇ। ਤੇ ਸਰੀਰ ਨੂੰ ਬੇਹੱਦ ਜ਼ਰੂਰੀ ਹੈਗੀ ਇੱਕ ਗੱਲ ਠੀਕ ਰੱਖਣ ਲਈ ਕਸਰਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਜੇ ਤੁਸੀਂ ਕਸਰਤ ਕਰਦੇ ਹੋ ਤਾਂ ਤੁਹਾਡੀ ਜਿਹੜੀ ਹੈਗੀ ਹੈ ਸਿਹਤ ਉਹ ਲੰਬੇ ਸਮੇਂ ਤੱਕ ਤੰਦਰੁਸਤ ਰਹਿ ਸਕਦੀ ਹੈਗੀ, ਕਿਉਂਕਿ ਕਸਰਤ ਕਰਨ ਦੇ ਨਾਲ ਹੀ ਸਿਹਤ ਜਿਹੜੀ ਹੈਗੀ ਹੈ ਉਹ ਤੰਦਰੁਸਤ ਰਹਿੰਦੀ ਹੈਗੀ। ਤੁਸੀਂ ਅਕਸਰ ਦੇਖਿਆ ਹੀ ਹੋਵੇਗਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਜਿਹੜੇ ਹੈਗੇ ਨੰਗੇ ਪੈਰੀਂ ਚੱਲਦੇ ਹੈਗੇ ਸੀ, ਕਾਰੋਬਾਰ ਕਰਦੇ ਹੈਗੇ ਸੀ, ਹਰ ਜਗ੍ਹਾ ਤੁਰ ਕੇ ਜਾਂਦੇ ਸੀ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਤੰਦਰੁਸਤ ਸਰੀਰ ਉਹਨਾਂ ਦਾ ਰਹਿੰਦਾ ਸੀ, ਲੰਬੇ ਉਮਰ ਤੱਕ ਜਿਹੜੀ ਹੈਗੀ ਉਹ ਤੰਦਰੁਸਤ ਸਰੀਰ ਆਪਣਾ ਜੀਵਨ ਉਹ ਬਿਤਾਉਂਦੇ ਸੀ। ਵੀਡੀਓ ਕਿਸ ਤਰ੍ਹਾਂ ਲੱਗੀ ਆਪਣੇ ਕਮੈਂਟ ਜ਼ਰੂਰ ਕਰਿਓ ਤਾਂ ਸ਼ੇਅਰ ਤਾਂ ਕਰ ਹੀ।